ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਸ਼ੁਰੂ ਕਰਦੇ ਹਾਂ ਅੱਜ ਦੀ ਵੱਡੀ ਖਬਰ। ਕੈਨੇਡਾ ਵਿੱਚ ਨਦੀ ਦੇ ਕੰਢੇ ਭਾਰਤੀਆਂ ਨੇ ਕੀਤੀ ਗੰਗਾ ਆਰਤੀ, ਤਸਵੀਰਾਂ ਵਾਇਰਲ ਹੋਣ ਮਗਰੋਂ ਸੋਸ਼ਲ ਮੀਡੀਆ ਤੇ ਹੋਇਆ ਹੰਗਾਮਾ। ਜਦੋਂ ਕੈਨੇਡਾ ਦੀ ਠੰਡੀ ਹਵਾ ਵਿੱਚ ਭਾਰਤੀ ਸੱਭਿਆਚਾਰ ਦੀ ਗਰਮ ਜੋਤ ਜਗ ਪਈ ਤਾਂ ਨਜ਼ਾਰਾ ਇਸ ਤਰ੍ਹਾਂ ਸੀ ਜਿਵੇਂ ਹਜ਼ਾਰਾਂ ਕਿਲੋਮੀਟਰ ਦੂਰ ਭਾਰਤ ਦੀ ਗੰਗਾ ਨਦੀ ਦੇ ਕੰਢਿਆਂ ਤੇ ਪਰੰਪਰਾ ਅਚਾਨਕ ਕ੍ਰੈਡਿਟ ਨਦੀ ਦੇ ਕੰਢੇ ਉਤਰ ਆਈ ਹੋਵੇ। ਮਿਸੀਸਾਗਾ ਦੇ ਇੰਡਰੇਨ ਪਾਰਕ ਵਿੱਚ ਗੂੰਜਦੇ ਜੈਕਾਰੇ, ਬਲਦੀਆਂ ਦੀਪਮਾਲਾ ਅਤੇ ਰਵਾਇਤੀ ਪੁਸ਼ਾਕਾਂ ਦੇ ਸਜੇ ਪ੍ਰਵਾਸੀ ਭਾਰਤੀਆਂ ਦਾ ਉਤਸ਼ਾਹ, ਇਹ ਸਭ ਮਿਲ ਕੇ ਉਸ ਸ਼ਾਮ ਨੂੰ ਇੱਕ ਬ੍ਰਹਮ ਅਨੁਭਵ ਵਿੱਚ ਬਦਲ ਰਹੇ ਹਨ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇੱਕ ਪੋਸਟ ਜਿੱਥੇ ਇੱਕ ਪਾਸੇ ਭਾਰਤੀ ਸੱਭਿਆਚਾਰ ਦੀ ਖੁਸ਼ਬੂ ਫੈਲਾਈ ਹੈ, ਉੱਥੇ ਹੀ ਇਸ ਨੇ ਕੁਝ ਆਲੋਚਨਾਵਾਂ ਨੂੰ ਵੀ ਜਨਮ ਦਿੱਤਾ ਹੈ। ਪਰ ਇਹ ਸਭ ਦੇ ਵਿਚਕਾਰ ਇਸ ਸਮਾਗਮ ਨੇ ਇੱਕ ਵਾਰ ਫਿਰ ਸਾਬਤ ਕਰ ਦਿੱਤਾ ਹੈ ਕਿ ਭਾਰਤੀ ਜਿੱਥੇ ਵੀ ਜਾਂਦੇ ਹਨ, ਆਪਣੇ ਪਰੰਪਰਾਵਾਂ ਨੂੰ ਆਪਣੇ ਨਾਲ ਹੀ ਲੈ ਜਾਂਦੇ ਹਨ। ਇਸ ਹਫ਼ਤੇ ਦੇ ਸ਼ੁਰੂ ਵਿੱਚ ਕੈਨੇਡਾ ਦੇ ਟੋਰਾਂਟੋ ਸ਼ਹਿਰ ਦੇ ਨੇੜੇ ਸਥਿਤ ਮਿਸੀਸਾਗਾ ਦੇ ਇੰਡਰੇਡ ਪਾਰਕ ਵਿੱਚ ਇੱਕ ਵਿਸ਼ੇਸ਼ ਸਮਾਗਮ ਕੀਤਾ ਗਿਆ ਹੈ। ਇਸ ਸਮਾਗਮ ਵਿੱਚ ਭਾਰਤੀ ਭਾਈਚਾਰੇ ਦੇ ਲੋਕਾਂ ਨੇ ਇਕੱਠੇ ਗੰਗਾ ਆਰਤੀ ਕੀਤੀ ਹੈ। ਖਾਸ ਗੱਲ ਇਹ ਹੈ ਕਿ ਇਹ ਆਰਤੀ ਭਾਰਤ ਦੀ ਪਵਿੱਤਰ ਗੰਗਾ ਨਦੀ ਤੇ ਨਹੀਂ, ਸਗੋਂ ਕੈਨੇਡਾ ਦੀ ਕ੍ਰੈਡਿਟ ਨਦੀ ਦੇ ਕੰਢੇ ਤੇ ਕੀਤੀ ਗਈ ਸੀ। ਇਸ ਸਮਾਗਮ ਦਾ ਨਾਮ ਕੈਨੇਡਾ ਵਿੱਚ ਗੰਗਾ ਆਰਤੀ ਸੀ ਅਤੇ ਇਸ ਦਾ ਆਯੋਜਨ ਰੇਡੀਓ ਦਿਸ਼ੋਮ ਨਾਮਕ ਇੱਕ ਸਥਾਨਕ ਭਾਰਤੀ ਸੰਗਠਨ ਦੁਆਰਾ ਕੀਤਾ ਗਿਆ ਸੀ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।